ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਕੀ ਹਾਲ ਚਾਲ ਹੈ ਜੀ? ਪਰਮਾਤਮਾ ਸਰਬੱਤ ਦਾ ਭਲਾ ਕਰੇ। ਹਾਂਜੀ, ਅੱਜ ਆਪਾਂ ਤੁਹਾਨੂੰ ਚੈਨ ਸਟਿਚ ਬਾਰੇ ਦੱਸਦੇ ਹਾਂ। ਚੈਨ ਟੈਕ ਟੈਂਕਾ, ਜਿਹਨੂੰ ਆਪਾਂ ਪੰਜਾਬੀ ਵਿੱਚ ਆਮ ਤੌਰ ਤੇ ਪਹਿਲਾਂ ਸੰਗਲੀ ਤੋਪਾ ਕਹਿੰਦੇ ਹੁੰਦੇ ਸੀ, ਇਹਨੂੰ ਚੈਨ ਟੈਂਕਾ ਵੀ ਹੁਣ ਕਹਿੰਦੇ ਨੇ। ਚੈਨ ਟੈਂਕੇ ਬਾਰੇ ਦੱਸਦੇ ਹਾਂ ਆਪਾਂ। ਇਹ ਚੈਨ ਵਾਂਗੂ, ਜਿੱਦਾਂ ਚੈਨ ਦੇ ਵਲ ਪਏ ਹੁੰਦੇ, ਇਸ ਤਰ੍ਹਾਂ ਟੈਂਕੇ ਦੇ ਵਲ ਪਏ ਹੁੰਦੇ ਆ। ਵੀਡੀਓ ਵੇਖਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ, subscribe, ਸ਼ੇਅਰ ਜ਼ਰੂਰ ਕਰਿਓ। ਐਂਡ ਤੱਕ ਵੀਡੀਓ ਜ਼ਰੂਰ ਵੇਖਿਓ, ਵੀਡੀਓ ਨੂੰ ਸਕਿਪ ਨਾ ਕਰਿਓ। ਹਾਂਜੀ, ਆਪਾਂ ਤੁਹਾਨੂੰ ਇਸ ਤਰ੍ਹਾਂ ਛਾਪ ਲਿਆ, ਮਛਲੀ ਦਾ ਡਿਜ਼ਾਈਨ ਆਪਾਂ ਛਾਪ ਲਿਆ ਵਾ। ਇਹਦੇ ਉੱਤੇ ਆਪਾਂ ਤੁਹਾਨੂੰ ਚੈਨ ਟੈਂਕਾ ਪਾ ਕੇ ਦਿਖਾਉਣੇ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਇਹ ਚੈਨ ਟੈਂਕੇ ਤੇ ਮੈਂ ਤੁਹਾਨੂੰ ਤਕਰੀਬਨ ਜਿੰਨੇ ਵੀ ਟੈਂਕੇ ਦੱਸਦੀ ਪਈ ਆ, ਵਨ ਕਲਾਸ ਦੇ ਵਿੱਚ ਵੀ, ਟੂ ਕਲਾਸ ਦੇ ਵਿੱਚ ਵੀ, ਥ੍ਰੀ ਕਲਾਸ ਦੇ ਵਿੱਚ ਵੀ ਤੁਹਾਨੂੰ ਮੈਂ ਟੈਂਕੇ ਜਿੰਨੇ ਵੀ ਦੱਸਿਆ, ਫੋਰਥ ਕਲਾਸ ਚੱਲਦੀ ਪਈ ਆਪਣੀ, ਸਾਰੇ ਹੀ ਟੈਂਕੇ ਆਪਣੇ ਸੂਟਾਂ ਤੇ ਬਹੁਤ ਵਧੀਆ ਪੈਂਦੇ ਨੇ। ਜਿਵੇਂ ਆਪਣੀਆਂ ਭੈਣਾਂ ਆਪ ਹੀ ਕਈ ਚਲੋ ਪੈਸੇ ਵਾਲੀਆਂ ਹੁੰਦੀਆਂ, ਵਧੀਆ ਸੂਟ ਕਢਵਾ ਸਕਦੀਆਂ, ਪਾਸੇ ਤੋਂ ਵਧੀਆ ਪਾ ਸਕਦੀਆਂ ਵਾ। ਆਪਾਂ ਕਈ ਆਮ ਭੈਣਾਂ ਹੁੰਦੀਆਂ ਵਿਚਾਰੀਆਂ ਨਹੀਂ ਇੰਨੀ ਇੰਨੀ ਕਢਾਈ ਦੇ ਸਕਦੀਆਂ ਸੂਟਾਂ ਦੀ, ਨਹੀਂ ਕਢਵਾ ਸਕਦੀਆਂ। ਇੱਦਾਂ ਆਪਣੇ ਘਰ ਵਿੱਚ ਸੂਟ ਛਾਪ ਕੇ, ਡਰੋ ਕਰਕੇ, ਜਾਂ ਆਪਾਂ ਬਾਹਰੋਂ ਚਲੋ ਛਪਾ ਲੈਂਦੇ ਹਾਂ, ਥੋੜ੍ਹੇ ਬਹੁਤੇ ਪੈਸੇ ਲੱਗਦੇ ਆ, ਅਤੇ ਘਰੇ ਆਪਾਂ ਬੈਠ ਕੇ ਵਿਹਲੇ ਟਾਈਮ ਇਹਨਾਂ ਸੂਟਾਂ ਨੂੰ ਤਿਆਰ ਕਰਕੇ ਆਪਣੇ ਵਧੀਆ ਸੂਟ ਤਿਆਰ ਕਰ ਸਕਦੇ ਹਾਂ। ਹਾਂਜੀ, ਇਹ ਚੈਨ ਟੈਂਕਾ ਆਪਾਂ ਨੂੰ ਧਾਗਾ ਉੱਪਰੋਂ ਦੀ ਵਲ ਪਾ ਕੇ ਲਿਆਉਣਾ ਪੈਂਦਾ। ਉੱਪਰੋਂ ਦੀ ਵਲ ਪਾ ਕੇ ਆਪਾਂ ਜਦੋਂ ਧਾਗਾ ਲਿਆਉਣੇ ਆ ਤੇ ਫਿਰ ਚੈਨ ਟੈਂਕਾ ਬਣਦਾ ਹੈ। ਇਹ ਕੋਈ ਔਖਾ ਟੈਂਕਾ ਨਹੀਂ ਹੈਗਾ, ਬਿਲਕੁਲ ਸੌਖੇ ਸੌਖੇ ਟੈਂਕੇ ਜਿਹੜੇ ਆਪਾਂ ਤੁਹਾਨੂੰ ਦੱਸਦੇ ਪਏ ਆ। ਇੱਧਰੋਂ ਵੇਖਿਓ ਤੁਸੀਂ ਬੜੇ ਧਿਆਨ ਦੇ ਨਾਲ, ਆਪਾਂ ਵੀ ਉੱਪਰ ਦੀ ਵਲ ਦੇ ਕੇ ਵਿੱਚੋਂ ਚੈਨ ਦੇ ਆਪਾਂ ਟੈਂਕਾ ਚੁੱਕਣਾ। ਫੇਰ ਆਪਾਂ ਉੱਪਰ ਦੀ ਵਲ ਦਿੱਤਾ, ਚੈਨ ਦੇ ਵਿਚਕਾਰੋਂ ਟੈਂਕਾ ਚੁੱਕਣਾ ਆਪਾਂ, ਫੇਰ ਇਹਦੀ ਸੰਗਲੀ ਬਣਦੀ ਏ। ਇਹ ਆਪਣੀ ਮਰਜ਼ੀ ਹੈ ਵੀ ਛੋਟੀ ਸੰਗਲੀ ਬਣਾਉਣੀ ਹੈ ਤੇ ਛੋਟਾ ਟੈਂਕਾ ਲੈਣਾ, ਵੱਡੀ ਬਣਾਉਣੀ ਹੈ ਤੇ ਵੱਡਾ ਲੈਣਾ। ਪਲੀਜ਼ ਵੀਡੀਓ ਸਕਿਪ ਨਾ ਕਰਿਓ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਜਿੰਨਾ ਤੁਸੀਂ ਸਾਡੀਆਂ ਵੀਡੀਓ ਨੂੰ ਪਿਆਰ ਦਿਓਗੇ, ਅਸੀਂ ਇਸੇ ਤਰ੍ਹਾਂ ਹੀ ਨਵੀਂ ਤੋਂ ਨਵੀਂ ਕੋਈ ਨਾ ਕੋਈ ਕਢਾਈ ਲੈ ਕੇ ਤੁਹਾਡੇ ਨਾਲ ਜ਼ਰੂਰ ਹਾਜ਼ਰ ਹੋਇਆ ਕਰਾਂਗੇ।
ਹਾਂਜੀ, ਆਪ ਇੱਧਰ ਦੇਖਿਓ, ਫੇਰ ਆਪਾਂ ਫੇਰ ਉੱਪਰ ਦੀ ਵਲ ਲਿਆ, ਚੈਨ ਦੇ ਵਿੱਚ ਦੀ ਟੈਂਕਾ ਲਿਆ ਹੈ। ਇਸੇ ਤਰ੍ਹਾਂ ਹੀ ਆਪਾਂ ਸਾਰਾ ਤੋਪਾ ਕੰਪਲੀਟ ਕਰਾਂਗੇ। ਆਪਾਂ ਤੁਹਾਨੂੰ ਹਰ ਐਤਵਾਰ ਦੇ ਐਤਵਾਰ ਲਾਈਵ ਕਲਾਸ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਟੈਂਕੇ ਦੱਸਾਂਗੇ। ਤੁਸੀਂ ਕਮੈਂਟ ਬਾਕਸ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ ਜੇ ਤੁਸੀਂ ਲਾਈਵ ਕਲਾਸ ਦੇ ਵਿੱਚ ਟੈਂਕੇ ਦੇਖਣਾ ਚਾਹੁੰਦੇ ਜੇ। ਅਸੀਂ ਤੁਹਾਨੂੰ ਇੱਕ ਇੱਕ ਟੈਂਕਾ ਬੜੇ ਧਿਆਨ ਨਾਲ ਸਮਝਾਵਾਂਗੇ।
ਹਾਂਜੀ, ਆਪਾਂ ਤੁਹਾਨੂੰ ਚੌਦਾਂ ਤਰੀਕ ਨੂੰ ਐਤਵਾਰ ਲਾਈਵ ਕਲਾਸ ਦੇ ਵਿੱਚ।
ਲਾਈਵ ਕਲਾਸ ਦੇ ਵਿੱਚ ਮੇਰੀਆਂ ਭੈਣਾਂ ਸਭ ਵੱਧ ਤੋਂ ਵੱਧ ਆਣ ਕੇ ਮੇਰੀ ਵੀਡੀਓ ਨੂੰ ਪਿਆਰ ਦਿਓ, ਨਾਲੇ ਵੇਖਿਓ। ਉਸ ਟੈਂਕੇ ਦਾ ਨਾਮ ਬਟਨ ਹੋਲ ਸਟਿਚ ਆ। ਉਹਨੂੰ ਆਪਾਂ ਬਟਨ ਵਾਂਗ ਤਿਆਰ ਕਰਦੇ ਹਾਂ ਟੈਂਕੇ ਨੂੰ। ਜਿਸ ਤਰ੍ਹਾਂ ਆਪਣਾ ਬਟਨ ਗੋਲ ਹੁੰਦਾ, ਇਸ ਤਰ੍ਹਾਂ ਗੋਲ ਟੈਂਕਾ ਉਹ ਬਣਦਾ ਵਾ। ਬਟਨ ਹੋਲ ਸਟਿਚ ਆਪਾਂ ਕੱਲ੍ਹ ਨੂੰ ਤੁਹਾਨੂੰ ਸਿਖਾਵਾਂਗੇ। ਲਾਈਵ ਕਲਾਸ ਆਪਣੀ ਦੋ ਵਜੇ ਹੋਵੇਗੀ। ਇਹ ਦੋ ਵਜੇ ਲਾਈਵ ਕਲਾਸ ਧਿਆਨ ਤਾਂ ਕਰਕੇ ਰੱਖੀ ਗਈ ਕਿਉਂਕਿ ਦੋ ਵਜੇ ਤਕਰੀਬਨ ਮੇਰੀਆਂ ਭੈਣਾਂ ਸਾਰੀਆਂ ਹੀ ਆਪਣਾ ਕੰਮ ਕਰਕੇ ਵਿਹਲੀਆਂ ਹੋ ਜਾਂਦੀਆਂ ਨੇ। ਇਸ ਕਰਕੇ ਫ੍ਰੀ ਹੋਣ ਦਾ ਕਰਕੇ ਸਾਰੀਆਂ ਭੈਣਾਂ ਇਹ ਵੀਡੀਓ ਨੂੰ ਵੇਖ ਸਕਦੀਆਂ ਨੇ, ਸਾਰੇ ਟੈਂਕਿਆਂ ਦੀ ਤਰ੍ਹਾਂ ਇਹ ਟੈਂਕਾ ਵੀ ਸਿੱਖ ਸਕਦੀਆਂ ਨੇ। ਚੈਨਲ ਨੂੰ subscribe ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਦੋਂ ਆਪਾਂ ਇੱਕ ਕੋਨੇ ਤੋਂ ਇਹ ਟੈਂਕੇ ਨੂੰ ਮੋੜਨਾ ਨਾ ਪਾਏ, ਜਿਹੜਾ ਆਪਾਂ ਟੈਂਕਾ ਪਾਇਆ ਹੋਇਆ ਸੀ ਉਹਨੂੰ ਦਬਾ ਕੇ ਫੇਰ ਟੈਂਕੇ ਨੂੰ ਮੋੜਨਾ, ਕਿਉਂਕਿ ਜਿਹੜੀ ਚੈ ਜੇ ਆਪਾਂ ਉਸ ਤਰ੍ਹਾਂ ਮੋੜਦੇ ਹਾਂ, ਚੈਨ ਟੈਂਕੇ ਦੇ ਉੱਪਰੋਂ ਜਿਹੜੀ ਚੈਨ ਬਣਾਈ ਹੁੰਦੀ ਉਹ ਉੱਠ ਕੇ ਉੱਭਰ ਕੇ ਦੂਸਰੇ ਪਾਸੇ ਆ ਜਾਂਦੀ ਆ। ਇਹਨੂੰ ਚੈਨ ਨੂੰ ਨੱਪ ਕੇ ਹੀ ਆਪਾਂ ਦੂਸਰਾ ਟੈਂਕਾ ਮੋੜ ਮੋੜਨ ਲੱਗਿਆ ਚੁੱਕਣਾ ਹੈ। ਆ ਵੇਖਿਓ, ਇੱਥੋਂ ਵੀ ਆਪਾਂ ਇਹਨੂੰ ਚੈਨ ਨੂੰ ਨੱਪ ਲੈਣਾ ਅਗਲੇ ਬੰਨਿਓ, ਨੱਪ ਕੇ ਫਿਰ ਉਸੇ ਚੈਨ ਦੇ ਵਿੱਚ ਦੀ ਟੈਂਕਾ ਕੱਢ ਕੇ ਫਿਰ ਟੈਂਕਾ ਕੱਢਣਾ, ਕਿਉਂਕਿ ਇਹ ਬਾਰ ਬਾਰ ਬਾਅਦ ਵਿੱਚ ਬਾਰ-ਬਾਰ ਉੱਠਦਾ ਨਹੀਂ, ਤਾਂ ਉਹਨੂੰ ਉੱਪਰ ਉਹਨੂੰ ਉੱਭਰਦਾ ਨਹੀਂ ਗਾ। ਆ ਵੇਖੋ, ਆਪਾਂ ਇੱਥੋਂ ਫੇਰ ਦਬਾ ਲਿਆ ਚੈਨ ਨੂੰ, ਦਬਾ ਕੇ ਫੇਰ ਆਪਾਂ ਚੈਨ ਟੈਂਕਾ। ਹੁਣ ਆਪਣਾ ਇਹ ਟੈਂਕਾ ਪੂਰਾ ਕੰਪਲੀਟ ਹੋ ਚੁੱ ਚੱਲਿਆ। ਆ ਵੇਖੋ, ਸੂਈ ਦੇ ਅੱਗੋਂ ਦੀ ਵਾਲ ਹੀ ਹਮੇਸ਼ਾ ਪਾਉਣਾ, ਅੱਗੋਂ ਦੀ ਹੀ ਵਾਲ ਪਾਉਂਦੇ ਆ।
ਹਾਂਜੀ, ਆਪਣਾ ਚੈਨ ਟੈਂਕੇ ਦਾ ਇੱਥੇ ਐਂਡ ਹੋ ਗਿਆ ਵਾ। ਆਪਾਂ ਹੁਣ ਤੁਹਾਨੂੰ ਵਿੱਚ ਇਹਦੇ ਡੋਟ ਪਾ ਕੇ ਚਿੱਟੇ ਕਲਰ ਦੇ ਫਿਰ ਦੱਸਦੇ ਹਾਂ। ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਦੱਸਦੀ ਹਾਂ ਵੀ ਨੀਚੋਂ ਵੀ ਪੂਰੀ ਸਫਾਈ ਹੋਵੇ ਕੱਪੜੇ ਦੇ ਉੱਪਰ ਕੰਮ ਕਰਨ ਦੀ ਅਤੇ ਉੱਪਰ ਵੀ ਸਫਾਈ ਹੋਵੇ। ਉੱਪਰ ਦੀ ਸਫਾਈ ਦੇ ਨਾਲ ਨਾਲ ਆਪਾਂ ਨੂੰ ਨੀਚੇ ਦੀ ਸਫਾਈ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਕੋਈ ਵੇਖੇ ਤਾਂ ਉਹਨੂੰ ਕੰਮ ਸੋਹਣਾ ਲੱਗੇ ਕੀਤਾ ਹੋਇਆ ਆਪਣਾ। ਆਪਾਂ ਜਿੰਨੇ ਫਾਲਤੂ ਧਾਗੇ ਸਾਰੇ ਆਪਾਂ ਕਟਰ ਦੇ ਨਾਲ ਕੱਟ ਦੇਵਾਂਗੇ। ਹਾਂਜੀ, ਵੇਖੋ ਕਿੰਨੀ ਸੋਹਣੀ ਇਹਦੀ ਸਫਾਈ ਹੈ ਚੈਨ ਟੈਂਕੇ ਦੀ। ਹਾਂਜੀ, ਹੁਣ ਆਪਾਂ ਤੁਹਾਨੂੰ ਚਿੱਟੇ ਡੋਟ ਵਿੱਚ ਪਾ ਕੇ ਫਿਸ਼ ਪੂਰੀ ਤਿਆਰ ਕਰਕੇ ਦਿਖਾਉਣੇ ਆ। ਆਪਾਂ ਇਹ ਨਹੀਂ ਵੀ ਫਿਸ਼ ਹੀ ਚੈਨ ਟੈਂਕੇ ਦੀ ਬਣਾਉਣੀ, ਆਪਾਂ ਕੋਈ ਵੀ ਫੁੱਲ, ਵੇਲ, ਪੱਤੀਆਂ, ਡੰਡੀ ਕੁਛ ਵੀ ਆਪਾਂ ਬਣਾ ਸਕਦੇ ਹਾਂ। ਇਹ ਸੌਖੇ ਸੌਖੇ ਟੈਂਕੇ ਮੇਰੀਆਂ ਉਹਨਾਂ ਭੈਣਾਂ ਵਾਸਤੇ ਵੀ ਜਿਹੜੀਆਂ ਆਪਣੇ ਬਿਲਕੁਲ ਹੀ ਕੁਛ ਨਹੀਂ ਕਰਦੀਆਂ, ਘਰ ਬਹਿ ਕੇ ਵੀ ਆਪਣੇ ਵਧੀਆ ਵਧੀਆ ਸੂਟ ਬਣਾ ਕੇ ਪਾ ਸਕਦੀਆਂ ਵਾ। ਬਿਲਕੁਲ ਉਹ ਕੋਈ ਘੱਟ ਆਮਦਨ ਵਾਲੀਆਂ ਭੈਣਾਂ ਹੁੰਦੀਆਂ ਵਾ, ਰੈਡੀਮੇਡ ਬਣੇ ਸੂਟ ਨਹੀਂ ਲੈ ਸਕਦੀਆਂ। ਚੈਨਲ ਨੂੰ subscribe ਜ਼ਰੂਰ ਕਰਿਓ। ਹਾਂਜੀ, ਇਸ ਤਰ੍ਹਾਂ ਆਪਾਂ ਫਿਸ਼ ਦੇ ਆਪਾਂ ਅੱਖਾਂ ਬਣਾਤੀਆਂ ਵਾਈਟ ਧਾਗੇ ਦੇ ਨਾਲ, ਇਸੇ ਤਰ੍ਹਾਂ ਹੀ ਆਪਾਂ ਪਿੱਛੇ ਡੋਟ ਪਾਵਾਂਗੇ।
ਹਾਂਜੀ, ਵੇਖੋ ਕਿੰਨੇ ਸੋਹਣੇ ਡਾਟ ਵਿੱਚ ਇਹਦੇ ਲੱਗ ਰਹੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ, ਚੈਨਲ ਨੂੰ subscribe ਕਰਿਓ ਜ਼ਰੂਰ। ਹਾਂਜੀ, ਆਪਾਂ ਤੁਹਾਨੂੰ ਇਸੇ ਤਰ੍ਹਾਂ ਹੀ ਅੱਗੇ ਹੋਰ ਵੀ ਟੈਂਕੇ ਦੱਸਦੇ ਜਾਵਾਂਗੇ, ਵੀਡੀਓ ਦੇ ਨਾਲ ਬਣੇ ਰਿਹਾ ਕਰੋ। ਤੁਹਾਨੂੰ ਇਹ ਵੀਡੀਓ ਜਿਸ ਤਰ੍ਹਾਂ ਦੀ ਵੀ ਲੱਗੀ ਏ, ਜੇ ਵਧੀਆ ਲੱਗੀ ਤਾਂ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ, ਜੇ ਕੋਈ ਡਾਊਟ ਆ ਤਾਂ ਵੀ ਲਿਖਿਓ, ਕਿਉਂਕਿ ਅਸੀਂ ਅੱਗੇ ਤੋਂ ਆਪਣੀਆਂ ਗਲਤੀਆਂ ਨੂੰ ਸੁਧਾਰ ਸਕੀਏ, ਜੇ ਕੋਈ ਗਲਤ ਥੋੜ੍ਹਾ ਬਹੁਤਾ ਵਿੱਚ ਉਹ ਆਪਣਾ ਹੈਗਾ ਕੰਮ। ਤੁਹਾਡੇ ਦੱਸਣ ਦੇ ਨਾਲ ਸਾਨੂੰ ਬਹੁਤ ਕੁਝ ਪਤਾ ਲੱਗਦਾ, ਬਹੁਤ ਕੁਝ ਸਿੱਖਣ ਨੂੰ ਮਿਲਦਾ। ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਹਾਂਜੀ, ਆ ਵੇਖੋ ਕਿੰਨੀ ਸੋਹਣੀ ਵੇਲ ਬਣ ਕੇ ਘੇਰੇ ਘੇਰੇ ਇਹਦੇ ਤਿਆਰ ਹੋਈ ਆ, ਕਿੰਨਾ ਸੋਹਣੀ ਜੰਜੀਰੀ ਬਣੀ ਆਪਣੀ। ਚਲੋ ਜੀ, ਆਪਾਂ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਮਿਲਦੇ ਹਾਂ। ਸਤਿ ਸ੍ਰੀ ਅਕਾਲ ਜੀ।